ਲੋਕ ਗੀਤ ਪ੍ਰੇਮੀਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ, ਜੋ ਹਰ ਰੋਜ਼ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਇਸ ਚੈਨਲ ਦੇ ਜ਼ਰੀਏ ਸੁਣਦੇ ਨੇ ਤੇ ਘਰ ਬੈਠੇ ਭਰਪੂਰ ਆਨੰਦਿਤ ਹੁੰਦੇ ਨੇ ਤੇ ਗੀਤ ਸੁਣ ਕੇ, ਲੋਕ ਗੀਤ ਸੁਣ ਕੇ ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਨੇ, ਸਾਡਾ ਹੌਸਲਾ ਵਧਾਉਂਦੇ ਨੇ। ਅਸੀਂ ਫਿਰ ਹੌਸਲੇ ਦੀ ਬਦੌਲਤ, ਤੁਹਾਡੀ ਸ਼ਾਬਾਸ਼ੀ ਦੀ ਬਦੌਲਤ ਅਸੀਂ ਹਰ ਰੋਜ਼ ਤੁਹਾਡੇ ਰੂਬਰੂ ਹੁੰਨੇ ਹਾਂ। ਬੇਸ਼ੱਕ ਅਸੀਂ ਕਿੰਨੇ ਵੀ ਰੁਝੇਵਿਆਂ ਦੇ ਵਿੱਚ ਹੋਈਏ, ਪਰ ਤੁਹਾਡਾ ਤੇ ਸਾਡਾ ਰਿਸ਼ਤਾ ਬਹੁਤ ਨੇੜਲਾ ਰਿਸ਼ਤਾ। ਅਸੀਂ ਤੁਹਾਡੀਆਂ ਕਾਮਨਾਵਾਂ ਨੂੰ ਪੂਰਾ ਕਰਨ ਲਈ, ਤੁਹਾਡੀਆਂ ਇੱਛਾਵਾਂ ਨੂੰ ਪੂਰਾ ਕਰਨ ਲਈ, ਤੁਹਾਡੀ ਉਡੀਕ ਦੇ ਉੱਪਰ ਬੂਰ ਪਾਉਣ ਦੇ ਲਈ ਅਸੀਂ ਹਰ ਰੋਜ਼ ਕੋਈ ਨਾ ਕੋਈ ਲੋਕ ਗੀਤ ਲੈ ਕੇ ਫੇਰ ਤੁਹਾਡੇ ਸਨਮੁਖ ਹੋ ਜਾਂਦੇ ਹਾਂ। ਤੇ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ ਤੇ ਉਮੀਦ ਕਰਦੇ ਹਾਂ ਤੁਸੀਂ ਸਾਡੀਆਂ ਦੋਵੇਂ ਭੈਣਾਂ ਦੀ ਜਿਹੜੀ ਮਿਹਨਤ ਦੇ ਉੱਪਰ ਬੂਰ ਪਾਉਂਗੇ ਤੇ ਇਸ ਲੋਕ ਗੀਤ ਨੂੰ ਆਪ ਵੀ ਗਾਉਂਗੇ, ਆਪਣੇ ਬੱਚਿਆਂ ਨੂੰ ਸਿਖਾਉਂਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਨੂੰ ਜ਼ਰੂਰ ਪਹੁੰਚਾਉਂਗੇ, ਤਾਂ ਜੋ ਇਹ ਅਲੋਪ ਹੋਣ ਤੋਂ ਬਚ ਸਕਣ। ਤੇ ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਉੱਤੋਂ ਤਾਂ ਪਾਣੀ ਡੋਲਿਆ, ਪਾਣੀ ਨੀ ਮੈਨੂੰ ਆਇਆ। ਨੀ ਸਈਓ ਪਾਣੀ ਨੀ ਮੈਨੂੰ ਆਇਆ। ਰਲ ਮਿਲ ਸਖੀਆਂ ਪੁੱਛਦੀਆਂ, ਵੀਰਾ ਕੀਹਦਾ ਨੀ ਆਇਆ। ਨੀ ਸਈਓ ਵੀਰਾ ਕੀਹਦਾ ਨੀ ਆਇਆ। ਰਲ ਮਿਲ ਸਖੀਆਂ ਦੱਸਦੀਆਂ, ਵੀਰਨ ਭੈਣਾਂ ਦਾ ਆਇਆ। ਨੀ ਸਈਓ ਵੀਰਨ ਭੈਣਾਂ ਦਾ ਆਇਆ। ਰਲ ਮਿਲ ਸਖੀਆਂ ਪੁੱਛਦੀਆਂ, ਵੀਰਨ ਕੀ ਕੁਝ ਲਿਆਇਆ। ਨੀ ਸਈਓ ਵੀਰਨ ਕੀ ਕੁਝ ਲਿਆਇਆ। ਰਲਮਿਲ ਸਖੀਆਂ ਦੱਸਦੀਆਂ ਵੀਰਨ ਟੂਮਾਂ ਨੀ ਲਿਆਇਆ। ਨੀ ਸਈਓ ਵੀਰਨ ਟੂਮਾਂ ਲਿਆਇਆ। ਰਲਮਿਲ ਭੈਣਾਂ ਵੰਡਦੀਆਂ ਗਹਿਣਾ ਇੱਕ ਇੱਕ ਆਇਆ। ਨੀ ਸਈਓ ਗਹਿਣਾ ਇੱਕ ਇੱਕ ਆਇਆ। ਉਤੋਂ ਤਾਂ ਪਾਣੀ ਡੋਲਿਆ, ਪਾਣੀ ਨੀਵੇਂ ਨੂੰ ਆਇਆ। ਨੀ ਸਈਓ ਪਾਣੀ ਨੀਵੇਂ ਨੂੰ ਆਇਆ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ ਤੇ ਸਾਨੂੰ ਬੜਾ ਸੋਹਣਾ ਲੱਗਿਆ। ਇਹਦੇ ਵਰਗਾ ਇੱਕ ਹੋਰ ਲੋਕ ਗੀਤ ਜੋ ਅਸੀਂ ਪਹਿਲਾਂ ਤੁਹਾਡੇ ਰੂਬਰੂ ਕਰ ਚੁੱਕੇ ਹਾਂ, ਪਰ ਇਹ ਲੋਕ ਗੀਤ ਉਹਦੇ ਨਾਲੋਂ ਥੋੜ੍ਹਾ ਜਿਹਾ ਵੱਖਰਾ ਤੇ ਇਸ ਨੂੰ ਤੁਸੀਂ ਰੂਹ ਦੇ ਨਾਲ ਸੁਣਿਓ। ਸਾਨੂੰ ਉਮੀਦ ਹੈ ਕਿ ਤੁਸੀਂ ਚੰਗਾ ਲੁਤਫ ਲਓਗੇ। ਜੇਕਰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਇਸੇ ਉਡੀਕ ਦੇ ਵਿੱਚ ਅਖੀਰ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।